ਆ ਜਾਓ ਭਾਜੀ, ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਮੋਗਾ ਤੇ ਜ਼ੋਨ ਫਤਿਹਗੜ੍ਹ ਪੰਜਤੂਰ ਦਾ ਪਿੰਡ ਸੈਦੇ ਸ਼ਾਹ, ਜਿੱਥੇ ਕਿ ਕੁਝ ਦਿਨ ਪਹਿਲਾਂ ਆੜਤੀਏ ਵੱਲੋਂ ਵਿਧਵਾ ਬੀਬੀ ਕਰਮਜੀਤ ਕੌਰ ਦੀ 4 ਕਨਾਲਾਂ ਜ਼ਮੀਨ ਨੂੰ ਵਾਹਿਆ ਸੀ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵੱਡਾ ਇਕੱਠ ਕਰਕੇ ਤੇ ਪਾਣੀ ਛੱਡਿਆ ਗਿਆ ਤੇ ਤਾਰ ਜਿਹੜੀ ਆੜਤੀਏ ਵੱਲੋਂ ਤਾਰ ਲਾਈ ਗਈ ਸੀ ਤੇ ਤਾਰ ਪੱਟੀ ਜਾ ਰਹੀ ਏ।
ਨਹੀਂ, ਇਦਾਂ ਨਹੀਂ ਇਕੱਠੀ ਹੋਣੀ ਜੀ ਇਹ।
ਉਹਦੇ ਉੱਤੇ ਵਲੀ ਜਾਓ ਯਾਰ। ਓਏ, ਉਹਦੇ ਤੇ ਵਲੀ ਜਾਓ ਡੰਬੇ ਤੇ। ਵੱਡੀ ਗਿਣਤੀ ਵਿੱਚ ਪਹੁੰਚੇ ਨੇ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੰਘਰਸ਼ੀ ਯੋਧੇ। ਤਾਰ ਜਿਹੜੀ ਉਸ ਦਿਨ ਗੁੰਡਾਗਰਦੀ ਦੀ ਸ਼ਹਿ ਤੇ ਤੇ ਪੁਲਿਸ ਪ੍ਰਸ਼ਾਸਨ ਦੀ ਸ਼ਹਿ ਤੇ, ਪੁਲਿਸ ਪ੍ਰਸ਼ਾਸਨ ਕੋਲ ਖੜਾ ਮੂਕ ਦਰਸ਼ਕ ਬਣ ਕੇ ਦੇਖ ਰਿਹਾ ਸੀ ਤੇ ਅੱਜ ਉਸੇ ਹੀ ਜ਼ਮੀਨ ਉੱਤੇ ਬੀਬੀ ਦਾ ਕਬਜ਼ਾ ਦੁਬਾਰਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ। ਕਪੂਰਥਲਾ ਜ਼ਿਲ੍ਹੇ ਤੋਂ ਵੀ ਯੋਧੇ ਪਹੁੰਚੇ ਨੇ ਤੇ ਫਿਰੋਜ਼ਪੁਰ ਤੋਂ ਵੀ। ਸੋ ਸਾਰੇ ਦੇਸ਼ ਦੇ ਤੇ ਪੰਜਾਬ ਭਰ ਦੇ ਕਿਸਾਨਾਂ, ਮਜ਼ਦੂਰਾਂ, ਛੋਟੇ ਵਪਾਰੀਆਂ, ਮੁਲਾਜ਼ਮਾਂ ਨੂੰ ਤੇ ਦੁਕਾਨਦਾਰਾਂ ਨੂੰ ਅਪੀਲ ਆ ਵੀ ਭਰਾਵੋ, ਏਕਾ ਤੇ ਸੰਘਰਸ਼ ਹਥਿਆਰ ਵੀ ਤੇ ਹੱਲ ਵੀ। ਭਾਜੀ, ਕੀ ਕਹਿਣਾ ਚਾਹੋਗੇ?
ਜਿਹੜਾ ਬੀਬੀ ਕਰਮਜੀਤ ਕੌਰ ਦੇ 4 ਕਨਾਲਾਂ ਪੈਲੀ ਆ, ਧੋਖੇ ਨਾਲ ਆੜ੍ਹਤੀਏ ਨੇ ਰਜਿਸਟਰੀ ਕਰਾ ਕੇ ਕੋਰਟ ਦੇ ਵਿੱਚ ਜਾਅਲੀ ਪੇਪਰ ਲਾ ਕੇ ਤੇ ਜਾਅਲੀ ਸਾਈਨ ਕਰਕੇ ਜਿਹੜਾ ਕਰਵਾਇਆ, ਜਿਹਦੇ ਵਿੱਚ 1800 ਰੁਪਈਆ ਦੇਣ ਵਾਲਾ ਸੀ, ਪਰ ਆੜ੍ਹਤੀਆ ਕਹਿੰਦਾ ਵੀ 1,80,000 ਮੈਂ ਲੈਣਾ ਸੀ। ਚਲੋ ਜੇ ਆੜ੍ਹਤੀਏ ਦੀ ਮੰਨ ਲੈਂਦੇ ਆਪਾਂ ਵੀ 1,80,000 ਲੈਣਾ ਸੀ, ਤੇ ਪਰ 1,80,000 ਦੇ ਵਿੱਚ 4 ਕਨਾਲਾਂ ਪੈਲੀ, ਇਹ ਕਿੱਧਰਲਾ ਕਾਨੂੰਨ ਆ ਵੀ? ਫੇਰ ਵੇਖੋ, ਜੇ ਤੂੰ 1,80,000 ਲੈਣਾ, ਤੂੰ ਉਹ ਪੈਸਿਆਂ ਦੀ ਗੱਲ ਕਰ। ਤੂੰ ਕਹਿੰਦਾ ਵੀ ਮੈਂ ਉੱਤੇ 15 ਲੱਖ ਖਰਚਾ ਕਰਤਾ। ਇਹ ਵੀ ਆ ਗੱਲ ਸਮਝੋਂ ਬਾਹਰ ਆ ਵੀ 1,80,000 ਰੁਪਈਆ ਲੈਣਾ ਤੇ ਉਹਦੇ ਤੇ 15 ਲੱਖ ਤੂੰ ਖਰਚਾ ਕਰਤਾ, ਤੇ ਇਹਦਾ ਮਤਲਬ ਸਾਫ਼ ਆ ਵੀ ਤੇਰੀ ਜਿਹੜੀ ਨਿਗਾਹ ਪੈਲੀ ਤੇ ਆ, ਵੀ ਜ਼ਮੀਨ ਨਹੀਂ ਛੱਡਣੀ ਭਾਵੇਂ 50 ਲੱਖ ਲੱਗ ਜੇ। ਮਤਲਬ ਇਹ ਆ ਵੀ 1,80,000 ਦਾ ਮਸਲਾ ਨਹੀਂ, ਮਸਲਾ ਜ਼ਮੀਨ ਦਾ, ਜਿਹਦੇ ਉੱਤੇ ਕਹਿੰਦਾ ਮੈਂ 15 ਲੱਖ ਖਰਚਾ ਕਰਤਾ। ਦੂਜੀ ਵੱਡੀ ਗੱਲ ਆ ਵੀ ਚਾਰ ਪੰਜ ਕੇਸ ਹੋਰ ਆ। ਅੱਜ ਆ ਇੱਥੇ ਆਏ ਸੀਗੇ ਪਿੰਡੋਂ ਸ਼ਾਹ ਵਾਲੇ ਤੋਂ ਕੁਝ ਬੰਦੇ ਜਿਨ੍ਹਾਂ ਦੇ ਨਾਲ ਇਹਨੇ ਚੈੱਕ ਲਾਏ ਆ ਔਰ ਉਹਨਾਂ ਦੀ ਜ਼ਮੀਨ ਤੇ ਵੀ ਕਬਜ਼ੇ ਕਰਨ ਦੀ ਇਹਦੀ ਨੀਤ ਆ। ਉਹ ਕਹਿੰਦੇ ਵੀ ਸਾਨੂੰ ਵੀ ਜ਼ਮੀਨ ਤੇ ਜਿਹੜੇ ਆ ਉਹਨਾਂ ਨੇ ਆਪਣੇ ਧਮਕੀਆਂ ਮਿਲ ਰਹੀਆਂ ਵੀ ਤੁਹਾਡੀ ਜ਼ਮੀਨ ਤੇ ਵੀ ਕਬਜ਼ੇ ਕਰਨੇ ਆ। ਚੈੱਕ ਲਾਏ ਉਹਨਾਂ ਨੇ ਆੜਤੀਏ ਨੇ। ਔਰ ਅੱਜ ਪੂਰਾ ਜਿਹੜਾ ਆਪਣਾ ਸੂਬੇ ਵੱਲੋਂ ਸਾਡਾ ਇੱਥੇ ਇਕੱਠ ਆ ਵੱਡੀ ਗਿਣਤੀ ਦੇ ਵਿੱਚ। ਕਿਸੇ ਵੀ ਕੀਮਤ ਤੇ ਇਹ ਜ਼ਮੀਨ ਅਸੀਂ ਆੜਤੀਏ ਦਾ ਕਬਜ਼ਾ ਨਹੀਂ ਹੋਣ ਦੇਵਾਂਗੇ। ਔਰ ਅੱਜ ਇੱਥੇ ਝੋਨਾ ਲਾਵਾਂਗੇ।
ਬੋਲੇ ਸੋ ਨਿਹਾਲ।
ਅੱਜ ਇੱਥੇ ਝੋਨਾ ਲਾਵਾਂਗੇ। ਝੋਨਾ ਲਾ ਕੇ ਤੇ ਉਸ ਤੋਂ ਬਾਅਦ ਜੇ ਫੇਰ ਵੀ ਲੋੜ ਪਈ ਤਾਂ ਇੱਥੇ ਜੇ ਸਾਨੂੰ ਪੱਕਾ ਮੋਰਚਾ ਵੀ ਲਾਉਣਾ ਪਿਆ ਤੇ ਪੱਕਾ ਮੋਰਚਾ ਵੀ ਲਾਵਾਂਗੇ, ਕਿਉਂਕਿ ਇੱਥੇ ਜਿਹੜਾ ਵੱਡਾ ਸਭ ਤੋਂ ਪੰਜਾਬ ਦੇ ਵਿੱਚ ਜਿਹੜਾ ਕਹਿੰਦੇ ਆ ਯੁੱਧ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਦੇ ਵਿਰੁੱਧ ਦਾ ਇਹਨਾਂ ਦੀ ਫੂਕ ਨਿਕਲ ਗਈ ਆ ਵੀ ਨਸ਼ੇ ਵਾਲੇ ਗੁੰਡੇ ਪੁਲਿਸ ਨੇ ਉਹਦੇ ਲੈ ਕੇ ਆਂਦੇ ਕਬਜ਼ਾ ਕਰਨ ਵਾਸਤੇ। ਉਹਨਾਂ ਨੂੰ ਚਿੱਟਾ ਪਿਆ ਕੇ ਲਿਆਂਦਾ ਤੇ ਉਹਨਾਂ ਨੂੰ ਇੱਥੇ ਉਹਨਾਂ ਨੇ ਹਥਿਆਰ ਲੈ ਕੇ ਆਪਣੇ ਡਾਂਗਾ ਸੋਟੀਆਂ ਗੜਾਸੀਆਂ, ਦੋ ਗੜਾਸੀਆਂ ਤਾਂ ਇੱਥੇ ਭੁੱਲ ਗਏ ਉਹ, ਮਤਲਬ ਉਹ ਨਸ਼ਾ ਪਿਆ ਕੇ ਲੈ ਕੇ ਆਏ। ਇੱਥੋਂ ਪਤਾ ਲੱਗਦਾ ਵੀ ਯੁੱਧ ਨਸ਼ਿਆਂ ਦੇ ਵਿਰੁੱਧ ਭਗਵੰਤ ਮਾਨ ਦਾ ਕੀ ਆ ਉਹਦਾ ਵੀ ਉਹ ਜਿਹੜਾ ਯੁੱਧ ਆ ਉਹ ਗਰੀਬਾਂ ਦੇ ਵਿਰੁੱਧ ਆ, ਨਸ਼ੇ ਦੇ ਵਿਰੁੱਧ ਨਹੀਂ, ਵੀ ਨਸ਼ਾ ਪਿਆ ਕੇ ਤੇ ਗਰੀਬਾਂ ਦੀਆਂ ਜ਼ਮੀਨਾਂ ਦੱਬਣ ਦੇ ਵਿਰੁੱਧ ਯੁੱਧ ਆ ਇਹਨਾਂ ਦਾ। ਉਹ ਇਹਨਾਂ ਨੇ ਪੁਲਿਸ ਨੇ ਕੀਤਾ ਉਹਦੇ, ਪਰ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਕੱਲਾ ਇੱਥੇ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹ ਚੱਲ ਰਿਹਾ। ਗੁੰਡੇ, ਪੁਲਿਸ, MLA, MP ਇਹਨਾਂ ਦੇ ਜਿਹੜੇ ਆ ਆਪ ਵਾਲਿਆਂ ਦੇ ਆ, ਇਹ ਮੰਤਰੀਆਂ ਤੱਕ ਇਹਨਾਂ ਦਾ ਗੱਠਜੋੜ ਆ ਤੇ ਗੱਠਜੋੜ ਕਰਕੇ ਲੋਕਾਂ ਦੀਆਂ ਜ਼ਮੀਨਾਂ ਨੱਪ ਰਹੇ ਆ। ਪਰ ਇਹ ਜ਼ਮੀਨਾਂ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਨੱਪਣ ਦੇਵਾਂਗੇ। ਅੱਜ ਹਰ ਹਾਲਤ ਦੇ ਵਿੱਚ ਕਬਜ਼ਾ ਅਸੀਂ ਲੈ ਕੇ ਇੱਥੇ, ਇਹ ਕਬਜ਼ਾ ਇਕੱਲਾ ਲੈਣਾ ਨਹੀਂ, ਇਹਨੂੰ ਕਬਜ਼ੇ ਨੂੰ ਬਰਕਰਾਰ ਵੀ ਰੱਖਾਂਗੇ। ਧੰਨਵਾਦ ਜੀ। ਹੋਰ ਕੀ ਹਾਲ?
ਪ੍ਰਧਾਨ ਜੀ, ਦੋ ਸ਼ਬਦ।
ਬੋਲਦੇ।
ਹਾਂਜੀ, ਮੈਂ ਇੰਦਰਜੀਤ ਸਿੰਘ ਬਾਠ, ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ। ਆਹ ਜਿਹੜੀ ਜ਼ਮੀਨ ਬੀਬੀ ਕਰਮਜੀਤ ਕੌਰ, ਉਹਨਾਂ ਦੀ ਜਿਹੜੀ ਆੜ੍ਹਤੀਏ ਨੇ 1800 ਰੁਪਏ ਦੇ ਵਿੱਚ ਧੋਖਾਧੜੀ ਕਰਕੇ ਆਪਦਾ ਜੀਤ ਸਿਫਰਾਂ ਲਾ ਕੇ ਤੇ ਨਜਾਇਜ਼ ਤੌਰ ਤੇ ਰਜਿਸਟਰੀ ਕਰਾਈ ਆ, ਜਾਣੀ ਕਿ ਥਾਂ ਥਾਂ ਹੋ ਰਿਹਾ ਏ।
ਹਾਂਜੀ,
ਇੱਥੇ ਫਿਰੋਜ਼ਪੁਰ ਦੇ ਵਿੱਚ ਵੀ ਪਿੰਡ ਨਿਆਜੀਆਂ 80,000 ਚ 4 ਕਿੱਲੇ ਕਰਾਈ ਆ। ਅੱਜ ਤੋਂ 6 ਸਾਲ ਪਹਿਲਾਂ ਉੱਥੇ ਮੋਰਚਾ ਲੱਗਾ, ਆੜਤੀ ਨੂੰ ਨੇੜੇ ਨਹੀਂ ਲੱਗਣ ਦਿੱਤਾ। ਇਸੇ ਤਰ੍ਹਾਂ ਇੱਥੇ ਵੀ ਅੱਜ ਅਸੀਂ ਜਿਹੜਾ ਕਬਜ਼ਾ ਜਥੇਬੰਦੀ ਦੀ ਛੋਟੀ ਜਿਹੀ ਝਲਕ ਵਿਖਾਉਣ ਲਈ ਲਿਆਂਦਾ ਆ। ਅਸੀਂ ਬੰਦੇ ਜਿਹੜੇ ਆ ਇੱਕ ਨਿੱਕਾ ਜਿਹਾ ਟੇਲਰ ਜਿਹਾ ਵਿਖਾਇਆ ਉਹਨਾਂ ਨੂੰ ਵੀ ਆਹ ਜਿਹੜੀ ਜ਼ਮੀਨ ਅਸੀਂ ਹੁਣ ਕਬਜ਼ਾ ਉਹਨੂੰ ਮਾਤਾ ਨੂੰ ਦਵਾ ਚੱਲੇ ਆ। ਤੇ ਲਗਾਤਾਰ ਜੇ ਫੇਰ ਵੀ ਇਹਨੇ ਕੋਈ ਕੋਸ਼ਿਸ਼ ਕੀਤੀ, ਕਦੀ ਆਣ ਕੇ ਇੱਥੇ ਪੈਲੀ 'ਚ ਪੈਰ ਪਾਉਣ ਦੀ ਕੋਸ਼ਿਸ਼ ਕੀਤੀ, ਫਿਰ ਵੱਡੇ ਪੱਧਰ ਤੇ ਝਲਕ ਵੀ ਵਿਖਾ ਦਿਆਂਗੇ, ਸਾਰਾ ਕੁਝ ਕਰਾਂਗੇ। ਪਰ ਇਹ ਜ਼ਮੀਨ ਜਿਹੜੀ ਮਾਤਾ ਦੀ ਹੈ, ਮਾਤਾ ਦੇ ਕੋਲ ਰਹੂਗੀ। 1800 ਰੁਪਈਏ ਦੀ ਜਿਹੜੀ ਗੱਲ, ਉਹ 1800 ਰੁਪਈਏ ਜਦੋਂ ਮਰਜ਼ੀ ਲੈ ਸਕਦਾ ਬੈਠ ਕੇ। ਪਰ ਜੇ ਉਹ ਆਖੇ ਵੀ ਮੈਂ ਗੁੰਡੇ ਲਿਆਣ ਕੇ ਭਗਵੰਤ ਮਾਨ ਦੇ ਇਸ਼ਾਰੇ ਤੇ ਜਾਂ ਇੱਥੋਂ ਦੇ ਕਿਸੇ ਹੋਰ ਕਿਸੇ ਮੰਤਰੀ ਦੇ ਇਸ਼ਾਰੇ ਤੇ ਆਣ ਕੇ ਆਖੇ ਵੀ ਮੈਂ ਜ਼ਮੀਨਾਂ ਵਾਹ ਲੂੰ, ਧੱਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰ ਲੂੰ, ਨਜਾਇਜ਼ ਲੋਕਾਂ ਨੂੰ ਤੰਗ ਕਰੂੰ, ਇਹ ਕਦੀ ਵੀ ਨਹੀਂ ਹੋਣ ਦਿੱਤਾ। ਉਦਣ ਜਿੱਦਣ ਉਹ ਆਣ ਕੇ ਜ਼ਮੀਨ ਵਾਹੀ, ਪੁਲਿਸ ਪ੍ਰਸ਼ਾਸਨ ਦੇ ਨਾਲ, ਇੱਕ ਹੈਰਾਨਗੀ ਵਾਲੀ ਗੱਲ, ਪੁਲਿਸ ਪ੍ਰਸ਼ਾਸਨ ਦੇ ਨਾਲ ਰਫਲਾਂ ਵਾਲੇ ਗੁੰਡੇ ਲੈ ਕੇ ਤੇ ਨਸ਼ਾ ਨਾਲ ਰੱਜ ਕੇ, ਜਿਵੇਂ ਨਸ਼ੇ ਨਾਲ ਫੁੱਲ ਰੱਜ ਕੇ ਤੇ ਆਣ ਕੇ ਵਿੱਚ ਪੈਲੀ ਵਹਾਈ ਪੁਲਿਸ ਨੇ। ਪਰ ਇਹ ਬਿਲਕੁਲ ਗਲਤ ਸੀ। ਜੇ ਕੋਈ ਆਉਣਾ ਸੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਆਉਂਦਾ, ਆਣ ਕੇ ਗੱਲਬਾਤ ਕਰਦਾ, ਨਾਲ ਸਿਵਲ ਪ੍ਰਸ਼ਾਸਨ ਹੀ ਆਣ ਕੇ ਗੱਲਬਾਤ ਕਰ। ਇਹ ਕਿੱਥੋਂ ਦਾ ਤਰੀਕਾ, ਕਿੱਥੋਂ ਦਾ ਰਾਜ ਆ ਗਿਆ ਜਿਹੜਾ ਕਿ ਗੁੰਡੇ ਲਿਆਣ ਕੇ ਨਾਲ ਪੁਲਿਸ ਪ੍ਰਸ਼ਾਸਨ ਕੋਲ ਖੜਾ ਦਰਸ਼ਕ ਬਣ ਕੇ ਵੇਖ ਰਿਹਾ ਤੇ ਗੁੰਡੇ ਰਫਲਾਂ ਲੈ ਕੇ ਤੁਰੇ ਫਿਰਦੇ ਆ ਤੇ ਆਣ ਕੇ ਧੱਕੇ ਨਾਲ ਜ਼ਮੀਨ ਵਾਹੀ। ਅੱਜ ਅਸੀਂ ਇੱਥੇ ਕਬਜ਼ਾ ਦਿਵਾਉਣ ਆਏ ਆ ਤੇ ਕਬਜ਼ਾ ਦਵਾ ਕੇ ਜਾਵਾਂਗੇ ਤੇ ਗਾਂਹ ਵੀ ਲੋੜ ਪਈ ਤੇ ਇੱਥੇ ਲਗਾਤਾਰ ਆਵਾਂਗੇ। ਇੰਨੀਆਂ ਹੀ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੱਡੀ ਗਿਣਤੀ ਵਿੱਚ ਪਹੁੰਚੇ
ਆਹ ਤਾਰ ਵੀ ਇਕੱਠੀ ਕਰਾ ਦਿਓ ਕਿਸੇ
ਨੌਜਵਾਨ ਵੀਰ।
ਆ ਪੁੱਟੋ ਯਾਰ, ਉਹ ਵੀ। ਇਹਨੂੰ ਕਰ
ਆ ਯੋਧਿਆਂ ਨੇ ਪੱਟਤੇ ਆ, ਜਿਹੜੇ ਕਿ ਆੜਤੀਏ ਵੱਲੋਂ ਗੁੰਡਾਗਰਦੀ ਤੇ ਪੁਲਿਸ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਦੇਖਦਾ ਰਿਹਾ ਤੇ ਅੱਜ ਉਹੀ ਸਾਰੇ ਬਾਲੇ ਬੁੱਲੇ ਪੱਟ ਦਿੱਤੇ ਨੇ ਤੇ ਸੰਘਰਸ਼ ਕਮੇਟੀ ਦੇ ਯੋਧੇ ਤਾਰ ਇਕੱਠੀ ਕਰ ਰਹੇ ਨੇ ਤੇ ਆ ਬੀਬੀ ਦੀ ਹਮਾਇਤ ਵਿੱਚ ਪਹੁੰਚੇ ਬੜੀ ਦੂਰੋਂ ਦੂਰੋਂ ਕਿਸਾਨ ਮਜ਼ਦੂਰ ਭਰਾ। ਆ ਜੀ ਤਾਰ ਇਕੱਠੀ ਹੋ ਰਹੀ ਹੈ। ਇਹੀ ਤਾਰ ਉਹ ਜਿਹੜੀ ਪੁਲਿਸ ਦੀ ਸ਼ਹਿ ਤੇ ਤੇ ਹਲਕਾ ਵਿਧਾਇਕ ਦੀ ਸ਼ਹਿ ਤੇ ਤੇ ਗੁੰਡਿਆਂ ਨੇ ਰੱਜ ਕੇ ਨਸ਼ੇ ਦੇ ਜ਼ੋਰ ਤੇ ਤੇ ਅਸਲਾ, ਨਜਾਇਜ਼ ਅਸਲਾ ਜਿਹੜਾ ਉਹਨਾਂ ਦੇ ਕੋਲ ਸੀ ਤੇ ਪੁਲਿਸ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਦੇਖਦਾ ਰਿਹਾ ਕੋਲ ਖੜਾ। ਸੋ ਏਕਾ, ਸੰਘਰਸ਼, ਹਥਿਆਰ ਵੀ ਤੇ ਹੱਲ ਵੀ। ਹੋਰ ਵੀਰ ਜੀ?
ਹੋਰ ਪੁੱਤਰ।
ਵਧੀਆ, ਵਧੀਆ। ਸੋ ਵੱਡੀ ਗਿਣਤੀ ਵਿੱਚ ਅੱਜ ਜਥੇਬੰਦੀ ਵੱਲੋਂ ਕਾਲ ਦਿੱਤੀ ਗਈ ਸੀ। ਸਿਰਫ ਇੱਕ ਕੁਝ ਫਿਰੋਜ਼ਪੁਰ ਜ਼ਿਲ੍ਹੇ ਦੇ ਕਿਸਾਨ ਪਹੁੰਚੇ ਨੇ ਤੇ ਕੁਝ ਕਪੂਰਥਲਾ ਤੋਂ, ਕਪੂਰਥਲੇ ਜ਼ਿਲ੍ਹੇ ਤੋਂ ਤੇ ਫਿਰੋਜ਼ਪੁਰ ਜ਼ਿਲ੍ਹੇ ਤੋਂ ਵੱਡੀ ਗਿਣਤੀ ਵਿੱਚ ਪਹੁੰਚੇ ਨੇ ਕਿਸਾਨ, ਮਜ਼ਦੂਰ, ਨੌਜਵਾਨ। ਜਿੱਥੇ ਕਿਤੇ ਵੀ ਧੱਕਾ ਹੁੰਦਾ ਹੈ, ਜਥੇਬੰਦੀ ਡਟ ਕੇ ਖੜੀ ਏ।
ਹੋਰ ਪ੍ਰਧਾਨ ਜੀ, ਕੀ ਹਾਲ ਆ?
ਵਧੀਆ ਵੀਰ ਜੀ।
ਬੜਾ ਮੂੰਹ ਲਾਲ ਕਰੀ ਬੈਠਾ ਤੰਦਰਾ।
ਮੈਂ ਨਾ ਗਰਮੀ ਬੜੀ ਯਾਰ।
ਹੈਂ?
ਗਰਮੀ ਬਹੁਤ। ਦੱਸ।
ਦੇਖੋ ਅੱਜ ਇੱਥੇ ਗਰਮੀ। ਹੋਰ ਪ੍ਰਧਾਨ ਜੀ?
ਸਤਿ ਸ਼੍ਰੀ ਅਕਾਲ ਜੀ। ਨਹੀਂ, ਟੈਂਟ ਲੱਗ ਚੱਲਿਆ ਬਸ।
ਜਦੋਂ ਤੁਹਾਡੇ ਪਿੰਡ ਆਈਏ ਉਦੋਂ ਫੋਨ ਨਾ ਚੁੱਕਿਆ ਕਰੋ।
ਕਦੋਂ ਕੀਤਾ ਤੁਸੀਂ?
ਮੈਂ 28 ਅਪ੍ਰੈਲ ਨੂੰ ਤਿੰਨ ਫੋਨ ਲਾਏ ਤੈਨੂੰ, ਗੁਰਭੇਜ ਤੋਂ ਮੈਂ ਨੰਬਰ ਲਿਆ।
28 ਅਪ੍ਰੈਲ ਨੂੰ?
ਆਹੋ।
ਆ ਟੈਂਟ ਆਪਣਾ ਬਿੱਲ ਹੀ ਲਾਉਂਦੇ?
ਹਾਂਜੀ, ਹਾਂਜੀ, ਹਾਂਜੀ। ਸੋ ਟੈਂਟ ਲੱਗ ਰਿਹਾ ਹੈ, ਹਾਲੇ ਬਹੁਤ ਗਿਣਤੀ ਵਿੱਚ ਪਹੁੰਚ ਰਹੇ ਨੇ ਕਿਸਾਨ ਮਜ਼ਦੂਰ ਭਰਾ। ਇੱਥੇ ਅੱਜ ਸਾਰਾ ਦਿਨ ਇੱਥੇ ਲੱਗੇਗਾ ਤੇ ਨਾਲ ਹੀ ਜ਼ਿਆਦਾ ਠੰਡਾ। ਅੱਛਾ, ਬਰਫ਼ ਯਾਰ ਬੜੀ ਸੱਟਤੀ ਏ। ਤੇ ਇੱਥੋਂ ਉਸ ਦਿਨ ਨਿਸ਼ਾਨ ਸਿੰਘ ਦੀ ਜ਼ਮੀਨ ਵਿੱਚੋਂ ਟਰੈਕਟਰ ਲੈ ਕੇ ਗਏ ਆ। ਇਹ ਨੇ ਸਾਡੇ ਜ਼ੋਨ ਕੋਟ ਈਸੇ ਖਾਂ ਦੇ ਪ੍ਰਧਾਨ ਸੁਖਦੇਵ ਸਿੰਘ ਭੰਗੇਰੀਆਂ ਤੇ ਨਾਲ ਸਾਡੇ ਸਤਿਕਾਰਯੋਗ ਜਨੇਰ ਤੋਂ ਅੰਕਲ ਜੀ। ਤੇ ਪ੍ਰਧਾਨ ਜੀ, ਤੁਸੀਂ ਉਸ ਦਿਨ ਜਿਹੜਾ ਦ੍ਰਿਸ਼ ਦੇਖਿਆ, ਕੀ ਕਹਿਣਾ ਚਾਹੋਗੇ ਅੱਜ?
ਬਹੁਤ ਬੁਰਾ ਹਾਲ ਸੀਗਾ ਉੱਥੇ ਵੀ ਇੰਨਾ ਪ੍ਰਸ਼ਾਸਨ ਦੇ ਸਿਰ ਤੇ, ਲਾਡੀ ਦੇ ਸਿਰ ਤੇ ਇੰਨਾ ਉਹਨਾਂ ਨੇ ਉਦੋਂ ਧੱਕਾ ਕੀਤਾ, ਇੰਨੇ ਗੁੰਡੇ ਸੱਦੇ ਜਿਨ੍ਹਾਂ ਕੋਲ ਕਿਰਪਾਨਾਂ ਸੀਗੀਆਂ, ਹਥਿਆਰ ਸੀਗੇ। ਤੇ ਇਸ ਕਰਕੇ ਅਸੀਂ ਬੰਦੇ ਘੱਟ ਸੀਗੇ, ਨਾਲੇ ਅਸੀਂ ਇਹੋ ਜਿਹਾ ਕੰਮ ਲੜਨ ਵਾਲਾ ਥੋੜ੍ਹੋਂ ਆ, ਅਸੀਂ ਤਾਂ ਸ਼ਾਂਤਮਈ ਜਿਹੜਾ ਸਹੀ ਕੰਮ ਅਸੀਂ ਤਾਂ ਉਹ ਕਰਨ ਵਾਲੇ ਆ। ਉਹਨਾਂ ਨੇ ਉਦੋਂ ਧੱਕੇ ਨਾਲ ਆਹ ਜਿਹੜਾ ਕੋਈ ਕੰਮ ਕੀਤਾ, ਧੱਕੇ ਨਾਲ ਕੀਤਾ, ਜਿਹੜਾ ਕਿ ਬਹੁਤ ਮਾੜਾ ਕੰਮ ਆ। ਅਸੀਂ ਤਾਂ ਇਹਨਾਂ ਲਾਡੀ ਸਾਹਿਬ ਨੂੰ ਕਹਾਂਗੇ ਵੀ ਗਰੀਬਾਂ ਨੂੰ ਸੋਚਿਆ ਕਰ ਥੋੜ੍ਹਾ ਘਣਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਾ ਦੂਜਾ ਅਵਤਾਰ, ਉਹ ਮੈਂ ਤਾਂ ਉਹਨਾਂ ਦੇ ਵਿੱਚੋਂ ਇੱਕ ਅੱਧਾ ਵੱਟ ਵੁੱਟ ਪਵਾ ਦੀ, ਛੇਤੀ ਹੋ ਜੂ।
ਹਾਂਜੀ, ਹਾਂਜੀ, ਬਾ ਕੋਈ ਨਹੀਂ ਆਵੇ।
ਟਾਈਮ ਲੱਗ ਜਾਣਾ।
ਤੇ ਉੱਥੇ ਆਪਣਾ ਗੱਡੀਆਂ ਪਿੱਛੇ ਲਾ ਤੀਆਂ ਨੇ, ਆਹ ਟੈਂਟ ਪੂਰਾ ਤਿਆਰੀ ਹੋ ਗਈ ਏ ਤੇ ਪਹੁੰਚ ਰਹੇ ਨੇ। ਹਜੇ ਵੱਡੀ ਗਿਣਤੀ ਵਿੱਚ ਕਿਸਾਨ ਮਜ਼ਦੂਰ ਭਰਾ ਪਹੁੰਚ ਰਹੇ ਨੇ ਤੇ ਆਪਾਂ ਫੇਰ ਲਾਈਵ ਕਰਾਂਗੇ। ਅੱਜ ਉਹੀ ਪੁਲਿਸ ਪ੍ਰਸ਼ਾਸਨ ਵਾਰ-ਵਾਰ ਫੋਨ ਕਰ ਰਿਹਾ ਹੈ ਕਿ ਪ੍ਰਧਾਨ ਜੀ ਮੀਟਿੰਗ ਕਰ ਲਓ, ਮੀਟਿੰਗ ਕਰ ਲਓ। ਤੇ ਸਾਡੇ ਸੂਬਾ ਜਨਰਲ ਸਕੱਤਰ ਰਾਣਾ ਰਣਬੀਰ ਸਿੰਘ ਨੇ ਅੱਗੋਂ ਗੱਲਬਾਤ ਠੋਕ ਕੇ ਕੀਤੀ ਏ ਵੀ ਜੇ ਅੱਜ ਤੁਹਾਨੂੰ ਗੱਲ ਦਾ ਚੇਤਾ ਆ ਗਿਆ ਤੇ ਉਸ ਦਿਨ ਕੀ ਸੀਗਾ? ਉਸ ਦਿਨ ਤੁਸੀਂ ਬਹਿ ਕੇ ਗੱਲ ਕਰ ਸਕਦੇ ਸੀ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਇੱਥੋਂ ਪੂਰਾ ਪਤਾ ਲੱਗਦਾ ਵੀ ਆੜ੍ਹਤੀਆ ਤੇ ਕਿਹਦੀ ਕਿਹਦੀ ਐਮਐਲਏ ਦੀ ਸ਼ਹਿ ਤੇ ਆੜ੍ਹਤੀਏ ਨੇ ਜੋ ਕੁਛ ਵੀ ਕੀਤਾ ਕਰਾਇਆ। ਅੱਜ ਵੱਡੀ ਗਿਣਤੀ 'ਚ ਸ਼ਾਹ ਵਾਲੇ ਤੋਂ ਭਰਾ ਆਏ ਨੇ, ਸੇਵਾ ਨਿਭਾ ਰਹੇ ਨੇ।
ਉਹ ਤਾਂ ਲੱਗ ਕੰਮਾਂ ਪੈ ਜਾਂਦੇ ਪਾਣੀ।
ਨਹੀਂ ਨਹੀਂ, ਇੰਨਾ ਟਾਈਮ ਤੇ ਨਹੀਂ ਲੱਗਦਾ।
ਸੋ ਫਿਰ ਤੁਹਾਡੇ ਨਾਲ ਆਪਾਂ ਦੁਬਾਰਾ ਜੁੜਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।